ਜਿਵੇਂ ਅਸੀਂ ਸੁਣਦੇ ਹਾਂ, ਬੜਾ ਸਾਨੂੰ ਪੁੰਨ ਮਿਲ ਗਿਆ ਬਾਣੀ ਸੁਣੀ ਦਾ। ਲਾ ਮਿਲ ਗਿਆ ਤੁਹਾਨੂੰ ਪੁੰਨ, ਅਪਰਾਧੀ ਹੋ ਗਏ ਤੁਸੀਂ ਸੁਣ ਕੇ, ਪੜ੍ਹੇ ਹੋਏ ਗੁਨਾਹਗਾਰ ਹੋ ਗਏ। ਸੁਣ ਲਈ, ਮੰਨੀ ਨਹੀਂ, ਅਪਰਾਧ ਹੈ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨ ਮਾਰੀਐ। ਜਿਹਨੂੰ ਨਹੀਂ ਪਤਾ ਸੀ ਉਹ ਅਪਰਾਧੀ ਨਹੀਂ ਹੈ, ਜਿਹਨੇ ਸੁਣ ਲਈ, ਪਤਾ ਲੱਗ ਗਿਆ, ਨਹੀਂ ਮੰਨੀ, ਉਹ ਅਪਰਾਧੀ ਹੈ। ਮਾਧੋ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਸਾਧੀ ਨਾ ਤਾਕੀ ਭਉ ਭਗਤ ਨਹੀਂ ਸਾਧੀ। ਪਤਾ ਲੱਗ ਗਿਆ ਜੀਉ ਪਿੰਡ ਦਿੱਤਾ, ਭਉ ਭਗਤ ਫਿਰ ਸਾਧੀ ਨਹੀਂ ਉਹਦੀ, ਫਿਰ ਅਪਰਾਧ ਕੀਤਾ ਨਾ। ਗੁਰਬਾਣੀ ਸੁਣੀ, ਮੰਨੀ ਨਹੀਂ ਨਾ, ਅਪਰਾਧ ਹੈ ਇਹ। ਨਾ ਸੁਣਦੇ ਚੰਗਾ ਸੀ, ਕਹਿ ਸਕਦੇ ਸਾਨੂੰ ਪਤਾ ਨਹੀਂ ਲੱਗਿਆ, ਸਾਨੂੰ ਕਿਸੇ ਨੇ ਦੱਸਿਆ ਨਹੀਂ। ਹੁਣ ਤਾਂ ਅਸੀਂ ਕਹਿ ਵੀ ਨਹੀਂ ਸਕਦੇ, ਕੀ ਕਹਾਂਗੇ ਜਾ ਕੇ ਵੀ ਸਾਨੂੰ ਪਤਾ ਨਹੀਂ ਲੱਗਿਆ। ਸਿੱਖਾਂ ਦੇ ਘਰ ਤੁਹਾਨੂੰ ਜਨਮ ਦੇ ਦਿੱਤਾ, ਗੁਰਬਾਣੀ ਸੁਣਨ ਨੂੰ ਦੇ ਦਿੱਤੀ, ਗੁਰਦੁਆਰਿਆਂ ਨੇ ਪੜ੍ਹਨ ਨੂੰ ਦਿਮਾਗ ਦੇ ਦਿੱਤਾ, ਸਭ ਕੁਝ ਦੇ ਦਿੱਤਾ, ਅਰਥ ਵੀ ਦੇ ਦਿੱਤੇ, ਹੁਣ ਫਿਰ ਵੀ ਨਹੀਂ ਜੇ ਮੰਨਦੇ। ਫਿਰ ਧਰਮਰਾਜ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ?